ਮਲੋਟ ਰੋਡ ਵਾਲੇ ਰਿੰਗ ਰੋਡ ਦੇ ਉੱਤੇ ਕੋਈ ਸਕੂਟਰੀ ਵਾਲਾ ਜਾ ਰਿਹਾ ਸੀ ਤੇ ਉਹਦੀ ਸਕੂਟਰੀ ਦੇ ਵਿੱਚ ਆ ਗਿਆ ਸੱਪ। ਸੱਪ ਸੀਗਾ ਬਹੁਤ ਵੱਡਾ। ਉਹ ਜਿਵੇਂ ਹੀ ਦੇਖਿਆ ਉਸਨੇ ਵੀ ਉਹ ਸੱਪ ਆ ਗਿਆ ਤੇ ਉਹਨੇ ਮਾਰੀ ਛਾਲ ਤੇ ਫਟਾਫਟ ਕੀਤਾ ਸੰਸਥਾ ਨੂੰ ਫੋਨ। ਸਾਡੀ ਸੰਸਥਾ ਨੌਜਵਾਨ ਵੈਲਫੇਅਰ ਸੁਸਾਇਟੀ ਉੱਥੇ ਮੌਕੇ ਤੇ ਪਹੁੰਚ ਗਈ, ਸਾਡੀ ਸਨੇਕ ਕੈਚਰ ਟੀਮ, ਤੇ ਉਹ ਸਕੂਟਰੀ ਦੇ ਵਿੱਚੋਂ ਸੱਪ ਦੀ ਤਲਾਸ਼ ਸ਼ੁਰੂ ਹੋ ਗਈ। ਹੁਣ ਸੱਪ ਦੇਖੀਏ ਵੀ ਕਿਹੜੇ ਪਾਸੇ ਹੈਗਾ। ਦੇਖੀਏ ਜਰਾ, ਉਹਨੂੰ ਜ਼ੂਮ ਕਰਕੇ ਦਿਖਾਈਏ ਵੀ ਕਿੱਥੇ ਫਸਿਆ ਹੋਇਆ। ਦੇਖੋ ਜਰਾ ਕਿੱਡਾ ਕੁ ਵੱਡਾ ਸੱਪ ਹੈ ਇਹ। ਆਹ ਦੇਖੋ, ਆਹ ਦੇਖੋ ਜੀ, ਇਹ ਆਹ ਆਹ ਦੇਖੋ ਜੀ, ਆਹ ਤੁਰਿਆ ਫਿਰਦਾ ਸੱਪ। ਤੇ ਹੁਣ ਕੰਮ ਸ਼ੁਰੂ ਕਰਤਾ ਵੀ ਸਕੂਟਰੀ ਨੂੰ ਖੋਲਣਾ ਹੈਗਾ ਤੇ ਖੋਲ ਕੇ ਇਹਦੇ ਵਿੱਚੋਂ ਸੱਪ ਕੱਢਣਾ ਹੈਗਾ। ਇਹ ਕੰਮ ਹੁੰਦਾ ਬੜਾ ਔਖਾ, ਸੱਪ ਵਿੱਚੋਂ ਕੱਢਣਾ। ਇਸ ਤਰ੍ਹਾਂ ਜੇ ਕੋਈ ਕਾਰ ਦੇ ਵਿੱਚ, ਸਕੂਟਰੀ ਦੇ ਵਿੱਚ ਚਲਾ ਜਾਂਦਾ ਹੈਗਾ, ਕਾਫੀ ਟਾਈਮ ਲੱਗ ਜਾਂਦਾ ਹੈਗਾ। ਤੇ ਪਾਣੀ ਦਾ ਪ੍ਰੈਸ਼ਰ ਮਾਰ ਰਿਹਾ ਵੀ ਸੱਪ ਜਿਹੜਾ ਹੈਗਾ ਅੰਦਰੋਂ ਜਿਹੜਾ ਬੈਠਾ ਹੈਗਾ ਕੁੰਡਲੀ ਮਾਰ ਕੇ, ਤੇ ਉਸ ਨੂੰ ਬਾਹਰ ਕੱਢਿਆ ਜਾ ਸਕੇ। ਬੜੀ ਮਿਹਨਤ ਵਾਲਾ ਕੰਮ ਹੁੰਦਾ ਹੈਗਾ। ਸਕੂਟਰੀ ਮੁੱਧੀ ਕਰ ਲਈ ਤੇ ਇਧਰਲੇ ਪਾਸੋਂ ਵੀ ਲੱਗ ਗਏ ਪਾਣੀ ਦਾ ਪ੍ਰੈਸ਼ਰ ਮਾਰਨੇ। ਸਾਡੀ ਸੰਸਥਾ ਦੇ ਸਨੇਕ ਕੈਚਰ ਹੈਗੇ ਆ, ਸੁਮਿਤ Maheshwari ਲੱਗਿਆ ਹੋਇਆ ਹੈਗਾ, ਤੇ ਆ ਪਾਣੀ ਪਾਈ ਜਾਂਦੇ ਹੈਗੇ ਆ ਵੀ ਸੱਪ ਨੂੰ ਕੱਢਣਾ ਬਾਹਰ ਇਹਦੇ ਵਿੱਚੋਂ। ਸਕੂਟਰੀ ਵਾਲਾ ਕਹਿੰਦਾ, ਵੀਰੇ ਸਕੂਟਰੀ ਨਹੀਂ ਮੈਂ ਲੈ ਕੇ ਜਾਂਦਾ। ਕਹਿੰਦਾ ਸਕੂਟਰੀ ਤਾਂ ਨਹੀਂ ਮੈਂ ਲੈ ਕੇ ਜਾਂਦਾ ਇੱਥੇ, ਮੈਨੂੰ ਚਾਹੇ ਆਟੋ ਤੇ ਭੇਜ, ਘਰੇ ਚਲਾ ਜਾਊਂਗਾ। ਅੰਦਰੋਂ ਸੱਪ ਦਾ ਪਤਾ ਨਹੀਂ ਕਿਹੜੇ ਪਾਸੋਂ ਆ ਜਾਊਗਾ। ਆ ਆ ਆ ਕੱਢ ਲਿਆ ਜੀ, ਆ ਸੱਪ ਕੱਢ ਲਿਆ ਬਾਹਰ। ਬਹੁਤ ਵੱਡਾ ਸੱਪ ਹੈਗਾ। ਸਨੇਕ ਕੈਚਰ ਸਟਿੱਕ ਹੈਗੀ ਹੈ, ਬਕਾਇਦਾ ਗਲਵਜ਼ ਪਾਏ ਹੋਏ ਆ। ਸੇਫਟੀ ਦਾ ਵੀ ਧਿਆਨ ਰੱਖਣਾ ਬਹੁਤ ਜ਼ਰੂਰੀ ਹੁੰਦਾ ਹੈਗਾ। ਆਮ ਬੰਦਾ ਤਾਂ ਇਹਨਾਂ ਚੀਜ਼ਾਂ ਨਾਲ ਨਾ ਹੀ ਪੰਗੇ ਲਵੇ, ਕਿਉਂਕਿ ਨਸਲ ਦਾ ਕਿਸੇ ਨੂੰ, ਆਮ ਬੰਦੇ ਨੂੰ ਪਤਾ ਨਹੀਂ ਹੁੰਦਾ ਵੀ ਕਿਹੜੀ ਹੈਗੀ ਜ਼ਹਿਰੀਲੀ ਹੈ ਕਿ ਨਹੀਂ ਜ਼ਹਿਰੀਲੀ। ਫਿਲਹਾਲ ਆਹ ਸੱਪ ਦੇਖੋ, ਜ਼ਹਿਰੀਲਾ ਤਾਂ ਨਹੀਂ ਹੁੰਦਾ, ਰੈਟ ਸਨੇਕ ਹੈਗਾ ਇਹ, ਧਾਮਨ ਬੋਲ ਦਿੰਦੇ ਇਸ ਨੂੰ। ਪਰ ਜੇ ਕੋਈ ਆਮ ਬੰਦਾ ਐਡਾ ਵੱਡਾ ਸੱਪ ਦੇਖ ਲਵੇ, ਤੁਸੀਂ ਆਪ ਦੱਸੋ ਵੀ ਉਹ ਸਕੂਟਰੀ ਤੇ ਬੈਠੂਗਾ ਕਿਵੇਂ, ਜਦੋਂ ਉਹਨੂੰ ਪਤਾ ਸਕੂਟਰੀ ਦੇ ਵਿੱਚ ਤਾਂ ਪਹਿਲਾਂ ਹੀ ਆਲਰੇਡੀ ਸੱਪ ਬੈਠ ਗਿਆ। ਹੁਣ ਬੰਦਾ ਕਹਿੰਦਾ, ਵੀਰੇ ਸੱਪ ਜਾਂ ਵੀ ਸਕੂਟਰੀ ਦੇ ਵਿੱਚ ਜਾਂ ਤਾਂ ਤੂੰ ਬਹਿ ਜਾ ਵੀਰੇ ਜਾਂ ਮੈਂ ਬੈਠੂੰਗਾ। ਤੇ ਆਹ ਸੱਪ ਆਫਟਰ ਆਲ ਕਰ ਲਿਆ ਕਾਬੂ ਸਾਡੀ ਸੰਸਥਾ ਦੀ ਟੀਮ ਨੇ। ਤੇ ਹੁਣ ਉਹ ਬੰਦੇ ਨੇ ਬਹੁਤ thanks ਕੀਤਾ ਵੀ ਸ਼ੁਕਰ ਹੈ ਚਲੋ ਤੁਸੀਂ ਸਕੂਟਰੀ ਚੋਂ ਸੱਪ ਕੱਢਿਆ। ਲੋ ਜੀ।